ਇਹ ਪਵਿੱਤਰ ਉਪਦੇਸ਼ ਸਾਧ ਸੰਗਤ ਦੇ ਭਲੇ ਲਈ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਨੇ ਜਪ ਪ੍ਰਯੋਗ 2 ਸਤੰਬਰ 2020 ਵਿੱਚ ਉਚਾਰਨ ਕੀਤੇ।
ਰਾਮ ਕਹਿਤ ਚਿਤ ਥਿਤ ਹੋਏ, ਰਾਮ ਕਹਿਤ ਚਿਤ ਥਿਤ ਹੋਏ, ਸਿੰਘ ਕਹਿਤ ਭੈ ਹਾਨ। ਤਾਤੇ ਨਿਤ ਨਿਤ ਭਜ ਸਤਿਗੁਰੂ ਰਾਮ ਸਿੰਘ ਭਗਵਾਨ। ਸਾਧ ਸੰਗਤ ਜੀ, ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਸਾਰੇ ਹੀ ਆਖੋ ਧੰਨ ਸਤਿਗੁਰੂ ਰਾਮ ਸਿੰਘ ਜੀ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਨਾਮਧਾਰੀਓ ਕਿ ਗੁਰਬਾਣੀ ਅਨੁਸਾਰ ਜੀਵਨ ਜੀਓ। ਇਸ ਲਈ ਆਪਾਂ ਨੂੰ ਗੁਰਬਾਣੀ ਅਨੁਸਾਰ ਜੀਵਨ ਜਿਉਣਾ ਚਾਹੀਦਾ। ਗੁਰਬਾਣੀ ਵਿੱਚ ਕੀ ਲਿਖਿਆ ਹੋਇਆ? ਅਵਰ ਕਾਜ ਤੇਰੇ ਕਿਤੇ ਨਾ ਕਾਮ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਾਕੀ ਦੇ ਸਾਰੇ ਕੰਮ ਤੇਰੇ ਲਈ ਵਾਧੂ ਨੇ, ਕਿਸੇ ਕੰਮ ਨਹੀਂ ਆਉਣੇ। ਕਿਹੜੀ ਚੀਜ਼ ਕੰਮ ਆਉਣੀ ਹੈ? ਸਾਧ ਸੰਗਤ ਵਿੱਚ ਮਿਲ ਕੇ ਨਾਮ ਜਪ। ਉਸ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਬਚਨ ਮੰਨਦੇ ਹੋਏ ਆਪਾਂ ਗੁਰਬਾਣੀ ਅਨੁਸਾਰ ਜੀਵਨ ਜਿਉਂਦੇ ਹਾਂ ਤੇ ਗੁਰਬਾਣੀ ਵਿੱਚ ਨਾਮ ਜਪਣ ਦਾ ਹੁਕਮ ਹੈ। ਸਤਿਗੁਰੂ ਰਾਮ ਸਿੰਘ ਨੇ ਆਪਾਂ ਨੂੰ ਨਾਮ ਜਪਾਇਆ, ਇਸ ਕਰਕੇ ਸਾਡਾ ਨਾਮ ਨਾਮਧਾਰੀ ਹੋਇਆ। ਉਸ ਨਾਮਧਾਰੀ ਨਾਮ ਨੂੰ ਸਫਲ ਕਰਨ ਲਈ ਆਪਾਂ ਨਾਮ ਜਪਦੇ ਹਾਂ ਤੇ ਇਹ ਨਾਮ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਦਿੱਤਾ, ਜਿਹਦਾ 12ਵਾਂ ਨਾਨਕ 12ਵਾਂ ਰੂਪ ਸਤਿਗੁਰੂ ਰਾਮ ਸਿੰਘ ਸੀ। ਉਹਨਾਂ ਦਾ ਫੇਰ ਨਾਮ ਲਓ, ਆਖੋ ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ। ਸਾਧ ਸੰਗਤ ਜੀ, ਆਪਾਂ ਤਾਂ ਜਿਉਂਦੇ ਹੀ ਸਤਿਗੁਰੂ ਰਾਮ ਸਿੰਘ ਦੇ ਨਾਮ ਤੇ ਆ। ਸਾਡੀ ਹੋਂਦ ਸਤਿਗੁਰੂ ਰਾਮ ਸਿੰਘ ਦੇ ਨਾਮ ਤੇ ਹੈ। ਦੂਸਰੀ ਗੱਲ, ਸਾਡੀ ਹੋਂਦ ਨਾਮ ਜਪਣ ਕਰਕੇ ਹੈ। ਨਾਮਧਾਰੀ ਨਾਮ ਹੀ ਨਾਮ ਜਪਣ ਕਰਕੇ ਹੈ। ਜੇ ਨਾਮ ਨਹੀਂ ਜਪਦੇ ਤੇ ਫਿਰ ਨਾਮਧਾਰੀ ਨਾਮ ਸਫਲ ਨਹੀਂ ਹੁੰਦਾ। ਇਸ ਕਰਕੇ ਆਪਾਂ ਨੂੰ ਨਾਮ ਜਪਣਾ ਚਾਹੀਦਾ। ਉਸ ਬਚਨ ਨੂੰ ਸਫਲ ਕਰਨ ਵਾਸਤੇ ਹੀ ਆਪਾਂ ਇੱਥੇ 40 ਦਿਨ ਦਾ ਜਪ ਪ੍ਰਯੋਗ ਆਰੰਭਿਆ। ਹੁਣ ਇੱਥੇ ਇਹ ਵੀ ਵਿਚਾਰਨ ਵਾਲੀ ਗੱਲ ਹੈ ਕਿ 40 ਦਿਨ ਦਾ ਕਿਉਂ? 40 ਦਿਨ ਦਾ ਭਾਵ ਇਹ ਹੈਗਾ ਕਿ ਦਿਨ ਤੇ 39 ਵੀ ਹੋ ਸਕਦੇ ਨੇ, 41 ਵੀ ਹੋ ਸਕਦੇ ਨੇ, ਪਰ ਆਪਾਂ ਭਾਰਤੀ ਸੰਸਕ੍ਰਿਤੀ ਵਿੱਚੋਂ ਆਏ ਹਾਂ, ਭਾਰਤ ਦੇਸ਼ ਵਿੱਚ ਆਪਾਂ ਸਾਰੇ ਉਪਜੇ ਹਾਂ, ਭਾਰਤ ਦੇਸ਼ ਵਿੱਚ ਸਾਡਾ ਸਿੱਖ ਪੰਥ ਸਾਡਾ ਬਣਿਆ ਅਤੇ ਇਸ ਕਰਕੇ ਭਾਰਤ ਦੇਸ਼ ਦੀ ਭਾਰਤੀ ਸੰਸਕ੍ਰਿਤੀ ਅਨੁਸਾਰ ਕਿਸੇ ਮੰਤਰ ਸਿੱਧੀ ਵਾਸਤੇ ਚਾਲੀਸਾ ਕੱਟਿਆ ਜਾਂਦਾ ਹੈ। 40 ਦਿਨ ਦਾ ਇੱਕ ਨਿਯਮ ਥਾਪਿਆ ਹੋਇਆ।
ਉਸ ਨਿਯਮ ਨੂੰ ਮੁੱਖ ਰੱਖਦੇ ਹੋਏ, ਉਸ ਪਰੰਪਰਾ ਨੂੰ ਮੁੱਖ ਰੱਖਦੇ ਹੋਏ ਆਪਾਂ 40 ਦਿਨ ਦਾ ਜਪ ਪ੍ਰਯੋਗ ਕਰਦੇ ਹਾਂ। ਜੋ ਗੁਰਮੰਤਰ ਆਪ ਜੀ ਜਾਪ ਕਰਦੇ ਹੋ, ਇਸ ਗੁਰਮੰਤਰ ਦੇ ਵਾਸਤੇ ਗੁਰਬਾਣੀ ਵਿੱਚ ਸੱਚੇ ਪਾਤਸ਼ਾਹ ਨੇ ਬਹੁਤ ਕੁਝ ਲਿਖਿਆ। ਹਿਰਦੇ ਪ੍ਰਕਾਸ਼ ਭਇਓ ਭ੍ਰਮ ਨਾਸਿਓ, ਮੰਤਰ ਦਿਓ ਗੁਰ ਕਾਨ। ਗੁਰੂ ਨੇ ਕੰਨ ਵਿੱਚ ਮੰਤਰ ਦਿੱਤਾ, ਫਿਰ ਕੀ ਹੋ ਗਿਆ? ਉਸ ਮੰਤਰ ਦਾ ਜਾਪ ਕੀਤਾ, ਗੁਰੂ ਦੀ ਸਿੱਖਿਆ ਨੂੰ ਧਾਰਨ ਕੀਤਾ ਤੇ ਫਿਰ ਹਿਰਦੇ ਦੇ ਵਿੱਚ ਪ੍ਰਕਾਸ਼ ਹੋ ਕੇ ਫਿਰ ਕੀ ਹੋਇਆ? ਸਾਰੇ ਪਾਸੇ ਹੀ ਸਤਿਗੁਰੂ ਦਾ ਰੂਪ ਦਿਸਣ ਲੱਗ ਪਿਆ ਨਾ। ਸਭ ਮੈਂ ਰਵ ਰਹਿਆ ਪ੍ਰਭ ਏਕੋ, ਸਭ ਮੈਂ ਰਵ ਰਹਿਆ ਪ੍ਰਭ ਏਕੋ, ਪੇਖ ਪੇਖ ਨਾਨਕ ਬਿਗਸਾਈ। ਜਦੋਂ ਹਿਰਦੇ ਵਿੱਚ ਪ੍ਰਕਾਸ਼ ਹੋ ਗਿਆ ਤੇ ਫਿਰ ਅਹੰ ਬ੍ਰਹਮਸਮੀ, ਜੋ ਬ੍ਰਹਮੰਡੇ ਸੋਈ ਪਿੰਡੇ। ਜੋ ਪ੍ਰਭੂ ਸਾਰੇ ਸੰਸਾਰ ਵਿੱਚ ਵਿਆਪਕ ਏ, ਉਹ ਮੇਰੇ ਅੰਦਰ ਵੀ ਵਿਆਪਕ ਏ ਤੇ ਸਾਰੇ ਪਾਸੇ ਦਿਸਣ ਲੱਗ ਪਿਆ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਫਿਰ ਉਹ ਅਵਸਥਾ ਆਉਂਦੀ ਹੈ, ਉਹਦੇ ਵਾਸਤੇ ਅਭਿਆਸ ਕਰਨਾ ਪੈਂਦਾ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਇ ਪਾਈ। ਜਦੋਂ ਤੋਂ ਸਾਧ ਸੰਗਤ ਪਾਈ, ਸਾਧਾਂ ਦੀ ਸੰਗਤ ਕੀਤੀ, ਕਥਾ ਸੁਣੀ, ਉਪਦੇਸ਼ ਸੁਣਿਆ, ਕੀਰਤਨ ਕੀਤਾ, ਸੁਣਿਆ, ਉਸ ਸੰਗਤ ਦੇ ਪ੍ਰਭਾਵ ਨਾਲ, ਗੁਰੂ ਦੀ ਸਿੱਖਿਆ ਦੇ ਪ੍ਰਭਾਵ ਨਾਲ, ਅਭਿਆਸ ਕਰਨ ਨਾਲ ਕਈ ਚੀਜ਼ਾਂ ਮਿਲ ਕੇ ਫੇਰ ਜਾ ਕੇ ਇਹ ਅਵਸਥਾ ਪ੍ਰਾਪਤ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਇ ਪਾਈ। ਅਖੀਰਲੀ ਤੁਕ ਉਹ ਹੈ, ਸਭ ਮੈਂ ਰਵ ਰਹਿਆ ਪ੍ਰਭ ਏਕੋ, ਪੇਖ ਪੇਖ ਨਾਨਕ ਵਿਗਸਾਈ। ਵਿਗਸਾਈ ਮਤਲਬ ਅਤਿਅੰਤ ਪ੍ਰਸੰਨ ਹੋਣਾ। ਅਤੇ ਇਹ ਗੁਰਮੰਤਰ ਜਿਹੜਾ ਸੱਚੇ ਪਾਤਸ਼ਾਹ ਨੇ ਤੁਹਾਨੂੰ ਦਿੱਤਾ ਹੈ, ਇਹ ਕਿੱਥੋਂ ਆਇਆ? ਇਹ ਗੁਰਮੰਤਰ ਦੇ ਵਾਸਤੇ ਭਾਈ ਗੁਰਦਾਸ ਜੀ ਨੇ ਬਾਣੀ ਦੇ ਵਿੱਚ ਲਿਖਿਆ ਹੋਇਆ, ਚਾਰੇ ਅੱਖਰ ਇੱਕ ਕਰ। ਚਾਰ ਯੁੱਗਾਂ ਦੇ ਚਾਰ ਅੱਖਰ ਮਿਲਾ ਕੇ ਭਗਵਾਨ ਵਿਸ਼ਨੂੰ ਜੀ ਦੇ ਚਾਰ ਅਵਤਾਰ, ਵਾਮਨ ਅਵਤਾਰ ਜੀ, ਭਗਵਾਨ ਕ੍ਰਿਸ਼ਨ ਅਵਤਾਰ ਜੀ, ਭਗਵਾਨ ਰਾਮਚੰਦਰ ਅਵਤਾਰ ਜੀ ਤੇ ਭਗਵਾਨ ਗੁਰੂ ਨਾਨਕ ਅਵਤਾਰ, ਇਹਨਾਂ ਚੌਹਾਂ ਦੇ ਚਾਰ ਅੱਖਰ ਮਿਲਾ ਕੇ ਚਾਰੇ ਅੱਖਰ ਇੱਕ ਕਰ, ਫਿਰ ਵਾਹਿਗੁਰੂ ਗੁਰਮੰਤਰ ਜਪਾ। ਇਹ ਚੌਹਾਂ ਦੇ ਚਾਰ ਅੱਖਰ ਚੌਹਾਂ ਯੁੱਗਾਂ ਦੇ ਚਾਰ ਪ੍ਰਭੂ ਅਵਤਾਰਾਂ ਦੇ ਲੈ ਕੇ ਉਹਦੇ ਤੋਂ ਇਹ ਗੁਰਮੰਤਰ ਬਣਾ ਕੇ ਸਾਨੂੰ ਸਾਡੇ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਜੀ ਨੇ ਦਿੱਤਾ, ਜਿਹਦਾ ਕੋਈ ਮੁਕਾਬਲਾ ਨਹੀਂ ਸਾਰੇ ਸੰਸਾਰ ਵਿੱਚ। ਇਹਦੇ ਅੱਗੇ ਕੋਈ ਜੰਤਰ ਮੰਤਰ ਨਹੀਂ ਕੋਈ ਠਹਿਰਦਾ।
ਆਪਣੀ ਆਪਣੀ ਥਾਂ ਹੈਗੇ ਨੇ, ਮੰਤਰ ਸ਼ਕਤੀ ਹੈਗੀ ਹੈ, ਪਰ ਇਸ ਗੁਰਮੰਤਰ ਦੇ ਅੱਗੇ ਕੋਈ ਨਹੀਂ ਠਹਿਰ ਸਕਦਾ ਤੇ ਇਹਦੇ ਹੁੰਦਿਆਂ ਹੋਰ ਕੋਈ ਅਸਰ ਵੀ ਨਹੀਂ ਕਰ ਸਕਦਾ, ਕਿਉਂਕਿ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਨੇ 40 ਯੁੱਗ ਤਪੱਸਿਆ ਕਰਕੇ ਇਸ ਗੁਰਮੰਤਰ ਤੇ 40 ਯੁੱਗ ਤਪੱਸਿਆ ਕਰਕੇ ਇਹ ਮੰਤਰ ਸਾਨੂੰ ਲਿਆ ਕੇ ਦਿੱਤਾ। ਐਵੇਂ ਹੀ ਨਹੀਂ ਆ ਕੇ ਕੰਨ 'ਚ ਫੂਕ ਮਾਰ ਦਿੱਤੀ। ਜਿਹਦੇ ਵਾਸਤੇ ਸੱਚੇ ਪਾਤਸ਼ਾਹ ਨੇ ਲਿਖਿਆ ਹੋਇਆ ਚੌਥੀ ਪਾਤਸ਼ਾਹੀ ਨੇ, ਜੁਗ 36 ਗੁਬਾਰ ਕਰ ਵਰਤਿਆ ਸੁੰਨਾ ਹਰ। 36 ਯੁੱਗ ਜਿਹੜੇ ਸਨ ਉਹਦੇ ਵਿੱਚ ਪ੍ਰਭੂ ਜਿਹੜਾ ਸੀ ਬੈਠਾ ਤਾੜੀ ਲਾਏ ਆਪ ਸਭ ਦੂ ਹੀ ਬਾਹਰ। ਉਦੋਂ ਪ੍ਰਮਾਤਮਾ ਸਮਾਧੀ ਲਾ ਕੇ ਬੈਠਾ ਸੀ। ਉਹ ਕੌਣ ਸੀ? ਉਹ ਸਤਿਗੁਰੂ ਨਾਨਕ ਪਾਤਸ਼ਾਹ ਸੀ ਨਾ। ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ। ਆਪ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵਾਸਤੇ ਲਿਖਿਆ ਹੋਇਆ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਜਿਹੜਾ ਆਪ ਨਾਰਾਇਣ ਸੀ ਉਹ 36 ਯੁੱਗ ਉਸ ਵੇਲੇ, ਜਿਸ ਵੇਲੇ ਕੋਈ ਸ੍ਰਿਸ਼ਟੀ ਦਾ ਰੂਪ ਨਹੀਂ ਸੀ, ਕੁਛ ਨਹੀਂ ਸੀ, ਅਰਬਦ ਨਰਬਦ ਧੁੰਦੂਕਾਰਾ ਧਰਨਾ ਗਗਨਾ ਹੁਕਮ ਅਪਾਰਾ। ਉਸ ਸਮੇਂ ਉਹ ਪ੍ਰਭੂ ਜਿਹੜਾ ਸੀ ਉਹ ਸਮਾਧੀ ਲਾ ਕੇ ਬੈਠਾ ਸੀ। ਤੇ ਉਸ ਤੋਂ ਬਾਅਦ 36 ਯੁੱਗ ਤੇ ਉਹ ਹੋ ਗਏ। ਜੁਗ 36 ਗੁਬਾਰ ਕਰ ਵਰਤਿਆ ਸੁੰਨਾ ਹਰ। ਉੱਥੇ ਵੇਦ ਪੁਰਾਣ ਨਾ ਸ਼ਾਸਤਰਾ ਆਪੇ ਹਰ ਨਰ ਹਰ। ਉਸ ਸਮੇਂ ਕੋਈ ਵੇਦ ਪੁਰਾਣਾਂ ਦੀ ਰਚਨਾ ਕਿਸੇ ਚੀਜ਼ ਦੀ ਕੋਈ ਚੀਜ਼ ਹੀ ਨਹੀਂ ਸੀ ਹੈਗੀ, ਜਿਸ ਸਮੇਂ ਦੀ ਇਹ ਗੱਲ ਸੱਚੇ ਪਾਤਸ਼ਾਹ ਆਪਣੀ ਰਸਨਾ ਤੋਂ ਉਚਾਰਦੇ ਪਏ ਨੇ। ਫਿਰ ਉਸ ਤੋਂ ਬਾਅਦ ਫਿਰ ਚਾਰ ਯੁੱਗ ਆ ਗਏ, ਸਤਯੁਗ, ਤ੍ਰੇਤਾ, ਦੁਆਪਰ ਅਤੇ ਕਲਯੁਗ। ਇਹਦੇ ਵਿੱਚ ਫਿਰ ਅੱਗੋਂ ਚਾਰ ਯੁੱਗ ਆ ਗਏ ਤੇ ਚੌਥੇ ਯੁੱਗ ਦੇ ਵਿੱਚ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰਕੇ ਸ੍ਰਿਸ਼ਟੀ ਦੇ ਉੱਤੇ ਦਰਸ਼ਨ ਦਿੱਤੇ। ਸੁਣੀ ਪੁਕਾਰ ਦਾਤਾਰ ਪ੍ਰਭ ਸੁਆਮੀ, ਸੁਣੀ ਪੁਕਾਰ ਦਾਤਾਰ ਪ੍ਰਭ ਸੁਆਮੀ। ਫਿਰ ਕੀ ਹੋਇਆ? ਸਤਿਗੁਰ ਨਾਨਕ ਜਗ ਮਾਹਿ ਪਠਾਇਆ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਪ੍ਰਮਾਤਮਾ ਨੇ ਆਪ ਰੂਪ ਧਾਰ ਕੇ ਸ੍ਰਿਸ਼ਟੀ ਦੇ ਉੱਤੇ ਭੇਜਿਆ। ਉਸ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਦਾ 12ਵਾਂ ਰੂਪ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਏ ਅਤੇ ਉਹਨਾਂ ਨੇ ਸਾਨੂੰ ਉਹ ਗੁਰਮੰਤਰ ਦਿੱਤਾ ਜਿਹਦੇ ਤੇ 40 ਯੁੱਗ ਸੱਚੇ ਪਾਤਸ਼ਾਹ ਨੇ ਆਪ ਕਿਰਪਾ ਕਰਕੇ ਤਪੱਸਿਆ ਕੀਤੀ। ਇਸ ਕਰਕੇ ਇਹ ਮੰਤਰ ਅਮੋਘ ਹੈ, ਪਰ ਇਹ ਅਮੋਘ ਤਾਂ ਹੈ ਜੇ ਆਪਾਂ ਉਹਦੇ ਤੇ ਅਭਿਆਸ ਕਰੀਏ। ਇੱਕ ਚਿੱਤ ਜੇ ਇੱਕ ਛਿਨ ਧਿਆਇਓ ਤੇ ਉਹ ਕਾਲ ਫਾਸ ਕੇ ਬੀਚ ਨਾ। ਇੱਕ ਚਿੱਤ, ਸਾਡੀ ਬਿਰਤੀ ਕਿੰਨਾ ਕੁ ਚਿਰ ਟਿਕਦੀ ਏ, ਇਹ ਤੇ ਵਿਚਾਰਨ ਦੀ ਲੋੜ ਹੈ ਨਾ। ਆਪਣੇ ਆਪਣੇ ਅੰਦਰ ਝਾਤੀ ਮਾਰੀਏ ਤਾਂ ਬਹੁਤਾ ਪਤਾ ਲੱਗਦਾ, ਦੂਜਿਆਂ ਤੋਂ ਨਹੀਂ ਲੱਗਦਾ। ਉਸ ਗੁਰਮੰਤਰ ਦਾ ਜਾਪ ਕਰਨ ਵਾਸਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਹੁਕਮ ਕੀਤਾ। ਸਤਿਗੁਰੂ ਰਾਮ ਸਿੰਘ ਦੀ ਕਿਰਪਾ ਨਾਲ ਆਪਾਂ ਨਾਮ ਜਪਿਆ, ਸਾਡੇ ਵੱਡਿਆਂ ਨੇ ਜਪਿਆ।
ਜਿਸ ਕਰਕੇ ਸਾਡਾ ਨਾਮ ਪਿਆ ਨਾਮਧਾਰੀ। ਤੇ ਹੁਣ ਵੀ ਸਾਧ ਸੰਗਤ ਜੀ, ਆਪਾਂ ਉਹ ਨਾਮ ਜਪਣ ਵਾਸਤੇ ਹੀ ਇੱਥੇ ਇਕੱਤਰ ਹੋਏ ਆ। ਤੁਸੀਂ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਗੁਰੂ ਮਿਲਿਆ ਤੇ ਅੱਗੋਂ ਗੁਰਮੰਤਰ ਮਿਲਿਆ, ਔਰ ਉਸ ਗੁਰਮੰਤਰ ਤੋਂ ਬਿਨਾਂ ਇਹ ਜੀਵਨ ਵਿਅਰਥ ਹੈ। ਇਸ ਜੀਵਨ ਨੂੰ ਗੁਰਬਾਣੀ ਵਿੱਚ ਲਾਹਣਤ ਲਿਖੀ ਹੋਈ ਹੈ। ਇਸ ਕਰਕੇ ਆਪ ਜੀ ਗੁਰਮੰਤਰ ਦਾ ਜਾਪ ਕਰਦੇ ਪਏ ਹੋ, ਇਹ ਕਰੋ, ਇੱਕ ਚਿੱਤ ਹੋ ਕੇ ਕਰੋ। ਮੇਰੀ ਗੱਲ ਤੇ ਨਾ ਜਾਓ, ਜਰਾ ਆਪ ਵਿਚਾਰ ਕੇ ਦੇਖੋ ਕਿ ਕਿੰਨੇ ਸਕਿੰਟ, ਮਿੰਟਾਂ ਦੀ ਗੱਲ ਨਹੀਂ, ਕਿੰਨੇ ਸਕਿੰਟ ਆਪ ਜੀ ਦਾ ਧਿਆਨ ਆਪਣੇ ਗੁਰੂ ਦੇ ਮੂਰਤੀ ਤੇ ਟਿਕਦਾ। ਧਿਆਨ ਕਰਕੇ ਵੇਖਿਓ ਜੇ ਟਿਕਦਾ ਕਿ ਨਹੀਂ ਟਿਕਦਾ। 2-3 ਸਕਿੰਟ ਵੀ ਮਸਾਂ ਹੀ ਹੈ ਜੇ ਟਿਕਦਾ ਹੋਵੇ। ਸਾਡੀ ਬਿਰਤੀ ਇੰਨੀ ਚੰਚਲ ਹੋ ਚੁੱਕੀ ਹੈ ਅਤੇ ਆਪਾਂ ਉਹਨੂੰ ਆਪੇ ਹੀ ਇੰਨਾ ਚੰਚਲ ਕਰ ਲਿਆ, ਇੰਨਾ ਵਿਚਲਿਤ ਕਰ ਲਿਆ ਕਿ 10 ਸਕਿੰਟ ਲੱਗਦੇ ਨੇ ਜਲ ਦਾ ਗਲਾਸ ਛਕਣ ਲੱਗਿਆਂ। ਜਲ ਦਾ ਗਲਾਸ ਛਕਦਿਆਂ ਛਕਦਿਆਂ ਸਾਡੀ ਬਿਰਤੀ ਨਹੀਂ ਟਿਕਦੀ, ਪਾਣੀ ਵੱਲ ਧਿਆਨ ਨਹੀਂ ਹੁੰਦਾ। ਏਕ ਨਿਮਖ ਮੈਂ ਚਾਰ ਕੁੰਟ ਫੇਰਿਆ ਵਾ, ਉਦੋਂ ਵੀ ਚਾਰ ਚਫੇਰੇ ਦਾ ਹੀ ਧਿਆਨ ਕਰੀਦਾ। ਤੇ ਜੇ ਜਲ ਦਾ ਗਲਾਸ ਛਕਦਿਆਂ ਬਿਰਤੀ ਨਹੀਂ ਟਿਕਦੀ ਤੇ ਨਾਮ ਜਪਦਿਆਂ ਕਿੱਥੋਂ ਟਿਕੇਗੀ? ਇਸ ਕਰਕੇ ਬਿਰਤੀ ਟਿਕਾਉਣ ਲਈ ਮੇਰੀ ਬੇਨਤੀ ਪ੍ਰਵਾਨ ਕਰਕੇ ਅਭਿਆਸ ਕਰੋ। ਯਦਾ ਯਦਾ ਅਭਿਆਸ ਤੇ ਜੜ ਮਤ ਹੋਤ ਸੁਜਾਨ। ਉਹ ਅਭਿਆਸ ਕਰਨ ਦੀ ਲੋੜ ਹੈ। ਅਤੇ ਸਾਧ ਸੰਗਤ ਜੀ, ਜੇ ਆਪ ਜੀ ਇੱਕ ਮਨ ਹੋ ਕੇ ਪੂਰਾ ਸਮਾਂ 40 ਦਿਨ ਅਭਿਆਸ ਕਰੋਗੇ, ਨਾਮ ਜਪੋਗੇ, ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਰੋਗੇ, ਸਤਿਗੁਰੂ ਦੀ ਗੁਰ ਕੀ ਮੂਰਤ ਹਿਰਦੇ ਵਸਾਏ, ਫਿਰ ਕੀ ਹੋਵੇ? ਗੁਰੂ ਦੀ ਮੂਰਤ ਜਦੋਂ ਹਿਰਦੇ ਵਿੱਚ ਵਸ ਜਾਵੇ ਫਿਰ ਕੀ ਹੈ? ਮਨ ਇੱਛੇ ਸਹੀ ਫਲ ਪਾਏ। ਜੋ ਮਨ ਦੀ ਇੱਛਾ, ਕਾਰਾਂ, ਕੋਠੀਆਂ, ਹਵਾਈ ਜਹਾਜ਼, ਦੁਨੀਆ ਭਰ ਦੀਆਂ ਚੀਜ਼ਾਂ, ਜੋ ਮਨ ਦੀ ਇੱਛਾ, ਹਰ ਚੀਜ਼ ਪ੍ਰਾਪਤ ਹੋਵੇ। ਕਰਕੇ ਵੇਖੋ। ਪਰ ਜੇ ਗੁਰੂ ਹਿਰਦੇ ਵਿੱਚ ਵਸੇ, ਗੱਲ ਤਾਂ ਬਣਦੀ ਹੈ, ਐਵੇਂ ਨਹੀਂ। ਸੋ ਉਹਦੇ ਵਾਸਤੇ ਲੰਬੇ ਅਭਿਆਸ ਕਰਨੇ ਪੈਂਦੇ ਨੇ ਅਤੇ ਕਈ ਢੰਗ ਅਪਣਾਉਣੇ ਪੈਂਦੇ। ਇਸ ਕਰਕੇ ਆਪ ਜੀ ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਕੁਛ ਨਿਯਮ ਅਪਣਾਓ ਇਹਨਾਂ 40 ਦਿਨਾਂ ਵਿੱਚ ਕਿ ਅਸੀਂ ਆਪਣੇ ਪੰਜੇ ਗਿਆਨ ਇੰਦਰੀਆਂ ਨੂੰ ਆਪਣੇ ਨਿਯੰਤਰਣ ਵਿੱਚ ਰੱਖਣਾ। ਅਸੀਂ ਇੰਦਰੇ ਅਧੀਨ ਨਹੀਂ ਹੋਣਾ, ਅਸੀਂ ਇੰਦਰੇ ਜਿੱਤ ਹੋਣਾ। ਕਰਕੇ ਵੇਖੋ ਨਾ ਜਰਾ ਅਭਿਆਸ। ਇਹ ਪੰਜ ਗਿਆਨ ਇੰਦਰੇ ਨੇ, ਯਾਦ ਕਰੀਏ: ਅੱਖਾਂ, ਨੱਕ, ਕੰਨ, ਜੀਭ ਤੇ ਚਮੜੀ। ਇਹਨਾਂ ਪੰਜਾਂ ਦੇ ਅਧੀਨ ਅਸੀਂ ਨਹੀਂ ਹੋਣਾ, ਇਹਨਾਂ ਦੇ ਆਖੇ ਅਸਾਂ ਕੋਈ ਕੰਮ ਨਹੀਂ ਕਰਨਾ। ਆਪਣੀ ਜਦੋਂ ਮਰਜ਼ੀ ਹੋਵੇ ਉਦੋਂ ਇਹਨਾਂ ਨੂੰ ਵਰਤ ਲੈਣਾ। ਇਹ ਕਰਕੇ ਵੇਖੀਏ। ਫੇਰ ਆਪਾਂ ਇਹਨਾਂ ਦਿਨਾਂ ਦੇ ਵਿੱਚ ਗੱਲਾਂ ਘੱਟ ਤੋਂ ਘੱਟ ਕਰੀਏ। ਬੋਲਤ ਬੋਲਤ ਵਧੇ ਵਿਕਾਰਾ। ਇੱਥੇ ਆਸਾ ਦੀ ਵਾਰ ਚੋਂ ਉੱਠ ਕੇ ਕੀਰਤਨ ਕਰਨ ਵਾਲਿਆਂ ਨੇ ਵੀ ਤੇ ਸੁਣਨ ਵਾਲੇ ਵੀ ਤੇ ਨਾਮ ਜਪਣ ਵਾਲੇ ਵੀ ਉੱਠਦਿਆਂ ਹੀ ਜਿਉਂ ਬਿਨਾਂ ਮਤਲਬ ਦੀਆਂ ਗੱਲਾਂ ਕਰਨ ਲੱਗਦੇ। ਉਹ ਗੱਲਾਂ ਨਾ ਨਾ ਕਰਿਆ ਕਰੀਏ, ਚੁੱਪ ਰਹਿਣ, ਜਿੰਨੀ ਲੋੜ ਏ ਓਨਾ ਹੀ ਬਚਨ ਕਰੀਏ, ਵਾਧੂ ਨਾ ਕਰੀਏ ਨਾ ਸੁਣੀਏ। ਜੇ ਇੱਕ ਜਣਾ ਕਰੇ ਤੇ ਦੂਸਰਾ ਆਖੋ ਭੈਣ ਜੀ ਭਰਾ ਜੀ ਨਾ, ਸਿਰਫ ਮਤਲਬ ਦਾ ਬਚਨ ਕਰ, ਗੱਪਾਂ ਨਹੀਂ ਮਾਰਨੀਆਂ ਐਵੇਂ ਬਿਨਾਂ ਮਤਲਬੋਂ ਹੀ। ਬਤਾਊਂ ਕਿਹੋ ਜਿਹੇ ਬਣੇ ਸੀ, ਕੱਚੇ ਸੀ ਕਿ ਪੱਕੇ ਸੀ, ਕਣਕ ਦਾ ਕੀ ਭਾਅ ਹੈ, ਕਦੋਂ ਆਉਣੀ ਹੈ, ਜਿਨ੍ਹਾਂ ਗੱਲਾਂ ਦਾ ਕੋਈ ਮਤਲਬ ਹੀ ਨਹੀਂ। ਤੂੰ ਕਿੱਥੇ ਗਈ ਸੈਂ, ਕਿੱਥੇ ਗਿਆ ਸੈਂ, ਤੇਰਾ ਮੋਬਾਈਲ ਚੱਲਦਾ ਕਿ ਨਹੀਂ ਚੱਲਦਾ, ਕੈਮਰਾ ਕਿਹੋ ਜਿਹਾ ਤੇਰੇ ਕੋਲ, ਉਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ, ਜਿਹੜੀਆਂ ਨਿਰਾਰਥਕ ਨੇ, ਜਿਨ੍ਹਾਂ ਦਾ ਕੋਈ ਕੰਮ ਨਹੀਂ ਹੈਗਾ, ਉਹ ਗੱਲਾਂ ਆਪਾਂ ਨਾ ਕਰੀਏ ਅਤੇ ਵੱਧ ਤੋਂ ਵੱਧ ਸਮਾਂ ਨਾਮ ਜਪਣ ਤੇ ਲਾਈਏ ਜਾਂ ਚੁੱਪ ਰਹੀਏ। ਕਿਉਂਕਿ ਜਿੰਨੇ ਆਪਾਂ ਬਚਨ ਕਰਦੇ ਹਾਂ, ਜਿੰਨੇ ਪੰਜ ਗਿਆਨ ਇੰਦਰੀਆਂ ਦੀ ਵਰਤੋਂ ਕਰਦੇ ਹਾਂ, ਓਨਾ ਹੀ ਸਾਡੀ ਬਿਰਤੀ ਵਿਚਲਿਤ ਹੁੰਦੀ। ਇਸੇ ਤਰ੍ਹਾਂ ਆਪਾਂ ਜਿਹੜਾ ਇਹਦੇ ਤੇ WhatsApp, TV ਤੇ ਫਿਲਮਾਂ ਵਗੈਰਾ ਵਗੈਰਾ ਜੋ ਵੀ ਆਪਾਂ ਵੇਂਹਦੇ ਰਹਿੰਦੇ ਹਾਂ, ਟਿਕਟੋਕ ਵੇਂਹਦੇ ਹਾਂ, ਹੋਰ ਇਹੋ ਜਿਹੀਆਂ ਚੀਜ਼ਾਂ ਨੇ, ਉਹ ਵੀ ਸਾਡੇ ਮਨ ਨੂੰ ਵਿਚਲਿਤ ਕਰਦੀਆਂ ਨੇ। ਜੇ ਆਪਾਂ ਬਿਰਤੀ ਟਿਕਾਉਣੀ ਹੈ ਤਾਂ ਬਿਨਾਂ ਲੋੜ ਤੋਂ ਇਹ ਸਾਰੀਆਂ ਚੀਜ਼ਾਂ ਤੋਂ ਬਚ ਕੇ ਰਹੀਏ। ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਸਿੱਧੀ ਪ੍ਰਾਪਤੀ ਕਰਨੀ ਹੈ, ਅਭਿਆਸ ਕਰਨਾ, ਕੇਵਲ ਤੇ ਕੇਵਲ ਇੱਕੋ ਗੱਲ ਤੇ ਹੀ ਧਿਆਨ ਕਰਨਾ ਕਿ ਅਸੀਂ ਬਿਰਤੀ ਟਿਕਾ ਕੇ ਨਾਮ ਜਪ ਤੇ ਸਤਿਗੁਰੂ ਜੀ ਦੀ ਤਸਵੀਰ, ਸਤਿਗੁਰੂ ਦਾ ਸਰੂਪ ਆਪਣੇ ਅੰਦਰ ਵਸਾਉਣਾ। ਇਹ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਇਹਦੇ ਨਾਲ ਹੀ ਇਹ ਵੀ ਧਿਆਨ ਚ ਕਰੋ ਕਿ ਆਪਾਂ ਇੰਨੇ ਦਿਨ ਹੱਥੀਂ ਸੇਵਾ ਜ਼ਰੂਰ ਕਰਨੀ ਹੈ। ਪਹਿਲੀ ਗੱਲ ਸਾਧ ਸੰਗਤ ਜੀ, ਆਪਣੇ ਜੂਠੇ ਭਾਂਡੇ ਆਪੇ ਮਾਂਜਣੇ ਅਤੇ ਜੂਠ ਛੱਡਣੀ ਨਹੀਂ। ਦੂਸਰੀ ਗੱਲ, ਜਿਹੜੀ ਸੇਵਾ ਕਰਨ ਵਾਲੀ ਸੰਗਤ ਏ, ਉਹ ਸੰਗਤ ਦੇ ਜੂਠੇ ਭਾਂਡੇ ਮਾਂਜੇ, ਭਾਵੇਂ ਉਹ ਆਪ ਮਾਂਜ ਗਏ ਨੇ, ਆਪਾਂ ਫਿਰ ਉਹਨਾਂ ਭਾਂਡਿਆਂ ਨੂੰ ਮਾਂਜੀਏ। ਤੀਸਰੀ ਗੱਲ, ਆਪਾਂ ਜੋੜੇ ਸਾਫ਼ ਕਰੀਏ, ਸਾਧ ਸੰਗਤ ਦੇ ਜੋੜੇ ਝਾੜੀਏ ਅਤੇ ਜੇ ਚਰਨ ਧੋਣ ਦਾ, ਪੂੰਝਣ ਦਾ ਪ੍ਰਬੰਧ ਹੋਵੇ ਤਾਂ ਉਹ ਵੀ ਵਾਰੀ-ਵਾਰੀ ਕਰਿਆ ਕਰੇ। ਔਰ ਜਿੰਨਾ ਚਿਰ ਆਪਾਂ ਭਾਂਡੇ ਮਾਂਜਣੇ ਨੇ, ਜੋੜੇ ਝਾੜਨੇ ਨੇ, ਚਰਨ ਧੋਣੇ ਨੇ, ਪੂੰਝਣੇ ਨੇ, ਓਨੇ ਚਿਰ ਵਾਸਤੇ ਆਪਾਂ ਓਨਾ ਚਿਰ ਬਚਨ ਨਹੀਂ ਕਰਨੇ। ਉਹ ਧਿਆਨ ਕਰਨਾ ਕਿ ਇਹ ਚਰਨ ਕਿਹਦੇ ਨੇ, ਇਹ ਜੋੜੇ ਕਿਹਦੇ ਨੇ, ਇਹ ਮੇਰੇ ਗੁਰੂ ਦੇ ਨੇ, ਇਹ ਜੁੱਤੀ ਟੁੱਟੀ ਹੈ, ਇਹ ਜੁੱਤੀ ਬੜੀ ਸੁੰਦਰ ਹੈ, ਇਹ ਜਨਾਨੀ ਦੀ ਹੈ, ਇਹ ਬੰਦੇ ਦੀ ਹੈ। ਨਹੀਂ, ਉਹ ਮੈਂ ਤੇ ਗੁਰੂ ਤੇ ਗੁਰੂ ਰੂਪੀ ਸੰਗਤ, ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ, ਮੈਂ ਤੇ ਆਪਣੇ ਗੁਰੂ ਦੇ ਜੋੜੇ ਝਾੜਦਾ ਪਿਆ, ਗੁਰੂ ਦੇ ਚਰਨ ਪੂੰਝਦਾ ਪਿਆ। ਇਹ ਕਰਨਾ, ਇਹ ਕਰੋ। ਸੇਵਾ ਕਰਨ ਨਾਲ, ਨਾਮ ਜਪਣ ਨਾਲ ਸਾਡੀ ਬਿਰਤੀ ਉੱਚੀ ਹੁੰਦੀ ਏ, ਨਿਮਰਤਾ ਆਉਂਦੀ ਏ, ਸਤਿਗੁਰੂ ਜੀ ਦੀਆਂ ਖੁਸ਼ੀਆਂ ਮਿਲਦੀਆਂ ਨੇ ਅਤੇ ਜਦੋਂ ਸਤਿਗੁਰੂ ਜੀ ਦੀਆਂ ਖੁਸ਼ੀਆਂ ਮਿਲਦੀਆਂ ਨੇ ਉਦੋਂ ਸਾਰਾ ਕੁਛ ਹੀ ਉਹਦੇ ਵਿੱਚ ਆ ਜਾਂਦਾ। ਸੋ ਇਹ ਕਰੋ, ਸੱਚੇ ਪਾਤਸ਼ਾਹ ਕਿਰਪਾ ਕਰਨ। ਹੁਣ ਸਾਰੇ ਹੀ ਆਖੋ ਧੰਨ ਸਤਿਗੁਰੂ ਨਾਨਕ ਦੇਵ ਜੀ। ਸਾਧ ਸੰਗਤ ਜੀ, ਫਿਰ ਆਖੋ ਧੰਨ ਸਤਿਗੁਰੂ ਜਗਜੀਤ ਸਿੰਘ ਜੀ।
ਫਿਰ ਆਖੋ ਧੰਨ ਸਤਿਗੁਰੂ ਮਾਤਾ ਚੰਦ ਕੌਰ ਜੀ। ਜਿਨੀ ਤੁਧਨੋ ਧੰਨ ਕਿਆ, ਤਿਨ ਜਮ ਨੇੜ ਨਾ ਆਇਆ। ਇੰਨੀ ਕੁ ਬੇਨਤੀ ਅੱਜ ਪ੍ਰਵਾਨ ਕਰੋ, ਕੱਲ ਨੂੰ ਫੇਰ ਆਪ ਜੀ ਦੇ ਦਰਸ਼ਨ ਕਰਾਂਗਾ। ਸਤ ਕਰਤਾਰ ਧੰਨ ਨਿਰੰਕਾਰ।
ਗੁਰ ਕਾ ਬਲ ਬਲ ਜਾਇ ਜੈ।